ਆਮ ਸ੍ਰੀ ਵਾਇਗੁਰ ਸਾਹਿਬ ਜੀਓ ਸੋਰਠ ਮਹਲਾ 5 ਅਬਨਾਸੀ ਜੀ ਅਨਕੋ ਦਤ ਸਿਮਰਤ ਸਭ ਮਲਖੋਈ ਗੋਣ ਨੀਦਾ ਨੇ ਭਗਤਨ ਕੋ ਬਰਤਨ ਮਿਰਲਾ ਪਾਵੇ ਕੋਈ ਅਬਨਾ ਸੀ ਜੀ ਅਨ ਕੋ ਤਤ ਸਿਮਰਤ ਸਭ ਮਲਖੋਈ ਗਣਨਿਦਾਨ ਭਗਤਨ ਕੋ ਬਰਤਨ ਮੇਰੇ ਲਾ ਬਾਵੇ ਕੋਈ ਮੇਰੇ ਮਨ ਜਪ ਗੁਰ ਗੋਪਾਲ ਪ੍ਰਭ ਸੋਈ ਜਾ ਕੇ ਸਰਨ ਪਿਆ ਸੁਖ ਪਾਈਐ ਬੜਾ ਦੋਖ ਨਾ ਹੋਈ ਰਹਾ ਵੱਡੇ ਭਾਗੀ ਸਾਧ ਸੰਗ ਪਰਬਤ ਤਿੰਨ ਭੇਟ ਤ ਦਰਮਤ ਖੋਈ ਤਿੰਨ ਕੀ ਤੋਰ ਨਨਕ ਦਾਸ ਬਾਸ਼ੈ ਜਿਨ ਹਰਨਾਮਰ ਤੇ ਪਰੋਈ ਵੱਡੇ ਭਾਗੀ ਸਾਧ ਸੰਗ ਪਰ ਤਨ ਭੇਟਤ ਦੁਰਮਤ ਖੋਈ ਤੈਨ ਕੀ ਧੂਰ ਨਾਨਕ ਦਾਸ ਬਸੈ ਜਿਨ ਹਰਨਾਮ ਰਿਤ ਪਰੋਈ ਵਾਹਿ ਗੁਰਜ ਕਾ ਖਲਸਾ ਵਾਹੇ ਗੁਰਜ ਕੀ ਫਤਿਹ